ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਆ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਜੀ ਦੁਪਹਿਰ ਦਾ, ਦੁਪਹਿਰ ਦੇ ਵੱਜ ਗਏ 2:30। ਤੇ ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਤੁਹਾਨੂੰ ਰਿਕੁਐਸਟ ਕਰਨੀ ਆ ਵੀ ਜੇ ਕੋਈ ਵੀ ਬਲੌਗ ਹੁੰਦਾ, ਤੁਸੀਂ ਨਾ ਪਲੀਜ਼ ਪੂਰਾ ਦੇਖਿਆ ਕਰੋ, ਕਿਉਂਕਿ ਸਟਾਰਟਿੰਗ ਦੇ ਵਿੱਚ ਕਈ ਵਾਰ ਨਹੀਂ ਹੁੰਦਾ ਹਨਾ ਵਧੀਆ, ਤੇ ਫਿਰ ਵਿਚਕਾਰ ਜਾ ਕੇ ਕਈ ਵਾਰ ਵਧੀਆ ਮਤਲਬ ਫੈਮਿਲੀ ਨਾਲ ਬਲੌਗ ਬਣਾਏ ਹੁੰਦੇ ਆ, ਫੈਮਿਲੀ ਨਾਲ ਹੱਸੀਆਂ ਖੇਡੀਆਂ, ਸਾਰਾ ਕੁਝ ਆਪਾਂ ਜਿਹੜਾ ਹੈਗਾ ਆ ਬਲੌਗ ਦੇ ਵਿੱਚ ਸ਼ੇਅਰ ਕੀਤਾ ਹੁੰਦਾ ਆ। ਕਈ ਵਾਰ 2-3 ਮਿੰਟ ਦੀ ਸਟਾਰਟਿੰਗ ਜਿਹੜੀ ਹੁੰਦੀ ਆ, 2 ਤੋਂ 3, 3-4 ਮਿੰਟ ਦੇ ਵਿੱਚ ਵਿੱਚ, ਉਹ ਜਿਹੜੀ ਮੇਰੀ ਇਕੱਲੇ ਦੀ ਹੁੰਦੀ ਆ, ਤੇ ਬਾਕੀ ਅੱਗੇ ਜਾ ਕੇ ਮਤਲਬ ਬਲੌਗ ਜਿਹੜਾ ਕਈ ਵਾਰ ਸਟਾਰਟਿੰਗ 'ਚ ਹੀ ਸ਼ੁਰੂ 'ਚ ਵਧੀਆ ਹੋ ਜਾਂਦਾ ਆ, ਤੇ ਕਈ ਵਾਰ ਜਿਹੜਾ ਹੈਗਾ ਆ ਬਲੌਗ ਆ ਜਿਹੜਾ ਐਂਡ ਤੇ ਜਾ ਕੇ ਵਿਚਾਲੇ ਕਈ ਵਾਰ ਕਿਸੇ ਵੀ ਮਤਲਬ ਟਾਈਮ ਤੇ ਇਸ ਤਰ੍ਹਾਂ ਦਾ ਬਲੌਗ ਹੋ ਜਾਂਦਾ ਵਧੀਆ, ਯਾਨੀ ਕਿ ਇੰਟਰਸਟਿੰਗ ਹੋ ਜਾਂਦਾ ਆ। ਸੋ ਪਲੀਜ਼ ਤੁਸੀਂ ਬਲੌਗ ਨੂੰ ਜਿਹੜਾ ਹੈਗਾ ਆ ਪੂਰਾ ਦੇਖਿਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਇਹਦੇ ਨਾਲ ਜਿਹੜਾ ਹੈਗਾ ਆ ਸਾਨੂੰ ਮੋਟੀਵੇਸ਼ਨ ਮਿਲਦਾ ਆ ਵੀ ਅਸੀਂ ਹੋਰ ਵੀ ਵਧੀਆ, ਇਸ ਤੋਂ ਵੀ ਵਧੀਆ ਜਿਹੜਾ ਬਲੌਗ ਆ ਬਣਾ ਕੇ ਲੈ ਕੇ ਆਈਏ। ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਜੇਕਰ ਤੁਸੀਂ ਪਿੰਡਾਂ ਦੇ ਨਾਲ ਰਿਲੇਟਿਡ ਵੀਡੀਓ ਜਿਹੜੀਆਂ ਦੇਖਣੀਆਂ ਚਾਹੁੰਦੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਲਓ ਜੀ, ਦੁਪਹਿਰ ਦੇ ਵੱਜੇ ਹੋਏ ਆ 1:30 ਤੇ ਆਪਾਂ ਜਿਹੜੇ ਹੈਗੇ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਸੀਗੇ ਸਵੇਰ ਦੇ, ਉਹ ਆਪਾਂ ਹੁਣ, ਸੌਰੀ, 2:30 ਵਜੇ ਆ, ਤੇ ਇਹ ਕੱਪੜੇ ਜਿਹੜੇ ਸੁੱਕ ਗਏ ਆ, ਕਿਉਂਕਿ ਸਵੇਰ ਦੇ ਸਾਜਰੇ ਦੇ ਧੋਤੇ ਹੋਏ ਆ। ਤੇ ਆਪਾਂ ਜਿਹੜੇ ਇਹਨਾਂ ਨੂੰ ਲਾਹ ਲੈਂਦੇ ਆ, ਸੁੱਕ ਗਏ। ਮੈਂ ਹਲਕਾ ਜਿਹਾ ਇਹਦੇ 'ਚ ਪਾਣੀ ਵੀ ਜਿਹੜਾ ਨਿਚੋੜ ਦਿੰਦੀ ਹੁੰਦੀ ਆ। ਜਿਹੜੀ ਹੁੰਦੀ ਆ ਸਪੈਨ ਵਾਲੀ ਹੁੰਦੀ ਆ ਹਨਾ ਮਸ਼ੀਨ, ਉਹਦੇ ਵਿੱਚ 1 ਸਕਿੰਟ, 1 ਮਿੰਟ ਦਾ ਮਤਲਬ ਲਾ ਕੇ ਤੇ ਨਿਚੋੜ ਦਿੰਦੀ, ਕਿਉਂਕਿ ਹੁਣ ਜ਼ਿਆਦਾ ਜਿਹੜੀ ਹੈਗੀ ਆ ਸਰਦੀ ਨਹੀਂ ਹੈਗੀ ਤੇ ਕੱਪੜੇ ਸੁੱਕ ਜਾਂਦੇ। ਵੈਸੇ ਤਾਂ ਉਂਝ ਹੀ ਸੁੱਕ ਜਾਂਦੇ ਆ, ਪਰ ਫਿਰ ਨਾ ਜ਼ਿਆਦਾ ਟਾਈਮ ਧੁੱਪੇ ਰੱਖਣੇ ਪੈਂਦੇ ਆ, ਤੇ ਜ਼ਿਆਦਾ ਟਾਈਮ ਧੁੱਪੇ ਰੱਖਣ ਦੇ ਨਾਲ ਕੀ ਹੁੰਦਾ, ਕੱਪੜਿਆਂ ਦਾ ਜਿਹੜਾ ਰੰਗ ਆ ਉਹ ਨਿਕਲ ਜਾਂਦਾ ਆ। ਤਾਂ ਕਰਕੇ ਮੈਂ ਕੱਪੜੇ ਜਿਹੜੇ ਥੋੜ੍ਹੇ ਟਾਈਮ ਲਈ ਹੋਈ ਜਿਹੜੇ ਧੁੱਪੇ ਰੱਖਦੀ ਆ, ਮਸ਼ੀਨ 'ਚ ਸੁਕਾ ਲਈਦੇ ਆ। ਹੁਣ ਤਾਂ ਮੈਂ ਇਸ ਤੋਂ ਵੀ ਜਲਦੀ ਕੱਪੜੇ ਜਿਹੜੇ ਲਾਹ ਲਿਆ ਕਰੂੰਗੀ, ਅੱਧਾ ਕੁ ਘੰਟਾ ਹੀ ਧੁੱਪ ਰੱਖਿਆ ਕਰੂੰ ਧੁੱਪੇ, ਨਹੀਂ ਤਾਂ ਫਿਰ ਰੰਗ ਆ ਜਿਹੜੇ ਫੇਟ ਹੋ ਜਾਂਦੇ ਆ ਜੇ ਆਪਾਂ ਕੱਪੜਿਆਂ ਨੂੰ ਸਾਰਾ ਦਿਨ ਤਕਰੀਬਨ ਧੁੱਪੇ ਰੱਖੀ ਰੱਖਦੇ ਆ। ਇਸ ਕਰਕੇ ਕੱਪੜੇ ਜਿਹੜੇ ਜਲਦੀ ਹੋਈ ਆਪਾਂ ਨੂੰ ਲਾਹ ਲੈਣੇ ਚਾਹੀਦੇ ਆ। ਕਈ ਤਾਂ ਹੁਣ ਕਹਿ ਦਿੰਦੇ ਆ ਵੀ ਗਰਮੀ ਦੇ ਵਿੱਚ ਜਿਹੜਾ ਹੈਗਾ ਆ ਕੱਪੜਿਆਂ ਦਾ ਰੰਗ ਆ ਜਿਹੜਾ ਫੇਟ ਹੋਣ ਤੋਂ ਨਹੀਂ ਡਰਦੇ। ਮੇਰੇ ਕਹਿਣ ਦਾ ਮਤਲਬ ਕਹਿ ਦਿੰਦੇ ਊਂ ਹੀ ਸੁੱਕ ਜੂਗੇ, ਵੀ ਮਸ਼ੀਨ ਕਾਸ ਨੂੰ ਚਲਾਉਣੀ ਆ। ਪਰ ਮਸ਼ੀਨ ਦੇ ਵਿੱਚ ਜਦੋਂ ਸੁਕਾ ਲਾਂਗੇ ਨਾ ਤਾਂ ਫਿਰ ਅੱਧੇ ਘੰਟੇ 'ਚ ਸੁੱਕ ਜਾਂਦੇ ਤੇ ਰੰਗ ਆ ਜਿਹੜਾ ਫੇਟ ਨਹੀਂ ਹੁੰਦਾ। ਇੱਧਰ ਚੱਲ ਰਹੀ ਆ ਮੇਰੀ ਹੋਈ ਵੀਡੀਓ ਟੀਵੀ ਦੇ ਉੱਪਰ।
ਇਹ ਮੇਰੀ ਹੋਈ ਚੱਲਦੀ ਆ ਆਪਦੀ ਹੋਈ ਜਿਹੜੀ ਬਲੌਗ ਚਲਾ ਕੇ ਰੱਖਿਆ ਹੋਇਆ ਥੋੜੀ ਦੇਰ ਲਈ। ਤੇ ਹੁਣ ਜਿਹੜਾ ਮਤਲਬ ਦੁਪਹਿਰ ਦਾ ਟਾਈਮ ਆ ਤੇ ਆਪਾਂ ਜਿਹੜਾ ਰੋਟੀ ਦਾ, ਦੁਪਹਿਰ ਦੀ ਰੋਟੀ ਦਾ ਦੇਖਦੇ ਆ। ਰੋਟੀ ਪਾਣੀ ਦੁਪਹਿਰ ਦਾ ਬਣਾਉਣ ਦਾ ਟਾਈਮ ਹੋ ਗਿਆ। ਚਾਹ ਤਾਂ ਹਲੇ ਅਸੀਂ ਨਹੀਂ ਬਣਾਉਂਦੇ ਗੇ, ਚਾਹ ਬਣਾਵਾਂਗੇ ਅਸੀਂ 3:30 ਵਜੇ, ਕਿਉਂਕਿ ਮੱਝਾਂ ਨੂੰ ਪੱਠੇ ਵਗੈਰਾ ਮੈਂ ਨਹੀਂ ਪਾਉਣੇ ਹੁੰਦੇ ਗੇ, ਡੈਡੀ ਪਾਉਂਦੇ ਆ। ਤੇ ਰੋਟੀ ਆਪਾਂ ਲਾ ਲੈਂਦੇ ਆ। ਤੇ ਦਾਲ ਹੈਗੀ ਆ ਜੀ ਮੂੰਗੀ ਛੋਲਿਆਂ ਦੀ, ਜਿਹੜੀ ਕਿ ਆਪਾਂ ਰਾਤ ਬਣਾਈ ਸੀ, ਬਸ ਉਹੀ ਲੈ ਲਾਂਗੇ। ਤੇ ਅੱਜ ਰੋਟੀ ਜਿਹੜੀ ਪਈ ਹੋਈ ਸੀਗੀ ਤੇ ਮੈਂ ਕਿਹਾ ਚਲੋ ਇਹੀ ਗਰਮ ਕਰ ਲੈਂਦੇ ਆ, ਕਿਉਂਕਿ ਅੱਜ ਸਵੇਰ ਮੈਂ ਜ਼ਿਆਦਾ ਹੀ ਰੋਟੀਆਂ ਲਾਤੀਆਂ ਸੀਗੀਆਂ। ਜਦੋਂ ਆਪਣੀ ਸਿਹਤ ਠੀਕ ਨਹੀਂ ਨਾ ਹੁੰਦੀ ਤੇ ਆਪਾਂ ਨੂੰ ਪਹਿਲਾਂ ਹੀ ਆਪਦਾ ਕੰਮ ਆ ਜਿਹੜਾ ਨਿਬੇੜ ਕੇ ਰੱਖ ਲੈਣਾ ਚਾਹੀਦਾ ਆ। ਮੈਨੂੰ ਕਿਉਂਕਿ ਕੱਲ੍ਹ ਦਾ ਬੁਖਾਰ ਹੋਇਆ ਹੋਇਆ ਵਾ ਤੇ ਨਾਲ ਗਲਾ ਜਿਹਾ ਖਰਾਬ ਹੋਇਆ, ਬੀਪੀ ਲੋ ਆ। ਤੇ ਮੈਂ ਸੋਚਿਆ ਵੀ ਹੁਣ ਮੈਂ ਸੁਬਾਹ, ਮੈਂ ਕਿਹਾ ਮੈਂ ਠੀਕ ਆ ਤੇ ਮੈਂ ਜਿਹੜਾ ਹੈਗਾ ਆ ਰੋਟੀ ਬਣਾ ਕੇ ਹੁਣੇ ਹੀ ਰੱਖ ਦਿੰਦੀ ਆ ਦੁਪਹਿਰ ਦੀ, ਜੇ ਮੈਥੋਂ ਨਾ ਬਣੀ ਤਾਂ ਫਿਰ ਔਖਾ ਹੋ ਜਾਂਦਾ ਵਾ। ਤੇ ਪਹਿਲਾਂ ਮੈਂ ਰੋਟੀ ਜਿਹੜੀ ਬੀਬੀ ਨੂੰ ਦੇ ਆਵਾਂ, ਦਾਦੀ ਨੂੰ, ਤੇ ਫਿਰ ਮੈਂ ਖਾ ਲੂੰ। ਮੈਂ ਇੱਕ ਰੋਟੀ ਹੀ ਖਾਣੀ ਆ, ਮੈਂ ਜ਼ਿਆਦਾ ਨਹੀਂ ਖਾਂਦੀ ਗੀ। ਇੱਕ ਦਾਦੀ ਖਾ ਲੂਗੀ, ਮੰਮੀ ਆਪਦੀ ਰੋਟੀ ਖਾ ਗਏ ਆ, ਕਿਸੇ ਦੇ ਘਰੇ ਗਏ ਹੋਏ ਆ। ਚਲੋ ਜੀ, ਆਪਾਂ ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਈਏ ਦੁਪਹਿਰ ਦਾ, ਫਿਰ ਮਿਲਦੇ ਆ ਤੁਹਾਨੂੰ। ਹੋ ਗਿਆ ਜਿਹੜਾ 4:30 ਹੋ ਗਏ ਆ ਤੇ ਮੈਂ ਚਾਹ ਜਿਹੜੀ ਦੁਬਾਰਾ ਪੀਣ ਲੱਗ ਗਈ ਆ। ਇੱਕ ਵਾਰ ਮੈਂ ਪੀ ਹਟੀ ਆ, ਪਤਾ ਨਹੀਂ ਕਿਉਂ ਹਨਾ ਮੇਰਾ ਜੀ ਕਰਦਾ ਮੈਂ ਚਾਹ ਪੀ ਲਾਂ, ਗਲਾ ਜਿਹਾ ਬਹੁਤ ਜ਼ਿਆਦਾ ਜਿਹੜਾ ਮੇਰਾ ਦੁਖੀ ਜਾਂਦਾ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਜਿਹੜੀਆਂ ਉਸ ਦਿਨ ਆਪਾਂ ਭਿੰਡੀਆਂ ਲਾਈਆਂ ਸੀ ਨਾ, ਵੀ ਉਹ ਕਿੰਨੀਆਂ ਕੁ ਹਰੀਆਂ ਹੋ ਗਈਆਂ। ਲਗਭਗ ਅੱਜ ਉਹਨਾਂ ਨੂੰ 14 ਦਿਨ ਹੋ ਗਏ ਲਾਈਆਂ ਨੂੰ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰਾ ਕਰਕੇ, ਇਹ ਦੇਖ ਸਕਦੇ ਹੋ, ਮਤਲਬ ਵਧੀਆ ਗਰੋਥ ਕੀਤੀ ਆ ਇਹਨਾਂ ਨੇ। ਤੇ ਮਤਲਬ ਇੱਕ ਦੋ ਬੀਜ ਜਿਹੜੇ ਨਹੀਂ ਵੀ ਹਰੇ ਹੋਏ, ਪਰ ਬਾਕੀ ਜਿਹੜੇ ਸਾਰੇ ਤਕਰੀਬਨ ਆਪਣੇ ਬੀਜ ਆ ਜਿਹੜੇ ਹਰੇ ਹੋ ਗਏ। ਤੇ ਇਹ ਆਪਾਂ ਮੈਂ ਉਸ ਤੋਂ ਬਾਅਦ ਮਿਰਚਾਂ ਦੇ ਬੂਟੇ ਆ ਜਿਹੜੇ ਲਿਆ ਕੇ ਲਾਏ ਸੀ ਕਾਫੀ ਜ਼ਿਆਦਾ, ਇਹ ਵੀ ਵਧੀਆ ਗਰੋਥ ਹੋ ਗਈ। ਇੱਕ ਪੇਠੇ ਦੀ ਵੱਲ ਲਾਈ ਵੀ ਆ ਉੱਥੇ ਕਿ ਜੀ ਤੁਹਾਨੂੰ ਦਿਖਾਉਂਦੀ ਆ ਇਹ ਵਾਲੀ। ਤੇ ਇਹ ਆਪਾਂ ਕਰੇਲੇ ਲਾਏ ਹੋਏ ਆ। ਇਹ ਮੈਂ ਕਿਹਾ ਚਲੋ ਆਪਾਂ ਇਹਦੇ ਤੇ ਅਮਰੂਦ ਤੇ ਚੜਾ ਦਿਆਂਗੇ, ਫਿਰ ਜਿਹੜੇ ਹੈਗੇ ਆ ਵਧੀਆ ਮਤਲਬ ਹੋ ਜਾਂਦੇ ਆ, ਕਿਉਂਕਿ ਜੇ ਪੱਤਿਆਂ ਨੂੰ ਛਾਂ ਰਹੂ ਨਾ, ਪੱਤੇ ਮੁਰਝਾਉਂਦੇ ਨਹੀਂ ਹੈਗੇ। ਤੇ ਕੁਛ ਭਿੰਡੀਆਂ ਮੈਂ ਇੱਧਰ ਅੱਜ ਬੀਜ ਦਿੱਤੀਆਂ ਨੇ। ਇੱਥੇ ਥੋੜ੍ਹਾ ਜਿਹਾ ਥਾਂ ਸੀਗਾ, ਮੈਂ ਕਿਹਾ ਚੱਲ ਇੱਥੇ ਲਾ ਦਿੰਦੀ ਹਾਂ ਵੀ ਵਧੀਆ ਮਤਲਬ ਆਪਾਂ ਨੂੰ ਹੋ ਜਾਊਗੀਆਂ। ਤੇ ਨਿੰਬੂ ਦਾ ਬੂਟਾ ਲਾਇਆ ਹੋਇਆ। ਤੇ ਜਿਹੜੇ ਆਹ ਵਾਲੇ ਬੂਟੇ ਆ, ਜਦੋਂ ਸਾਡੇ ਕੋਈ ਆਉਂਦਾ ਵੀ ਆ ਉਹ ਵੀ ਪੁੱਛਦਾ ਵੀ ਇਹ ਕਾਹਦੇ ਨੇ ਜੀ। ਇਹ ਹੈਗੇ ਨੇ ਜੀ ਕੇਸਰ ਦੇ ਬੂਟੇ। ਇਹ ਜਿਹੜਾ ਸਾਡੇ ਮੇਰੇ ਪੇਕੇ ਗਈ ਸੀ ਮੈਂ, ਉੱਥੇ ਸਾਡੇ ਕਿਸੇ ਦੇ ਨਾ ਲਾਏ ਹੋਏ ਸੀ ਤੇ ਉਹਨਾਂ ਨੂੰ ਮੈਂ ਕਿਹਾ ਵੀ ਇਹ ਕਾਹਦੇ ਬੂਟੇ, ਉਹਨਾਂ ਨੇ ਮੈਨੂੰ ਦੱਸਿਆ। ਤੇ ਫਿਰ ਜਦੋਂ ਮੈਂ ਇਹਨਾਂ ਦੇ ਬੀਜ ਤਿਆਰ ਹੋ ਗਏ ਤੇ ਉਹਨਾਂ ਨੇ ਮੈਨੂੰ ਜਿਹੜੇ ਇਹ ਬੀਜ ਦੇ ਦਿੱਤੇ।
ਕਿਉਂਕਿ ਕੇਸਰ ਮੈਨੂੰ ਦਿੱਤਾ ਵੀ ਸੀ, ਕੇਸਰ ਵੀ ਦਿੱਤਾ ਸੀਗਾ ਥੋੜ੍ਹਾ ਜਿਹਾ ਉਹਨਾਂ ਨੇ ਮੈਨੂੰ, ਤੇ ਬਾਕੀ ਇਹ ਬੀਜ ਦਿੱਤੇ ਸੀਗੇ। ਕੇਸਰ ਤਾਂ ਖੈਰ ਹੁਣ ਖਤਮ ਹੋ ਗਿਆ ਉਹ। ਚਲੋ ਹੁਣ ਇਹਨਾਂ ਦੇ ਆਹ ਜਿਹੜੀਆਂ ਡੋਡੀਆਂ ਜਿਹੀਆਂ ਲੱਗੀਆਂ ਹੋਈਆਂ ਨੇ ਤੇ ਫੁੱਲ ਜਿਹੜੇ ਚੰਗੀ ਤਰ੍ਹਾਂ ਖਿਲ ਜਾਣਗੇ ਤੇ ਫਿਰ ਇਹਦੇ ਵਿੱਚੋਂ ਜਿਹੜਾ ਕੇਸਰ ਨਿਕਲੂਗਾ, ਆਪਾਂ ਧਾਗੇ ਹੋਣਗੇ ਕੇਸਰ ਦੇ ਫੁੱਲਾਂ ਦੇ ਵਿੱਚ, ਉਹਨਾਂ ਨੂੰ ਕੱਢ ਕੇ ਆਪਾਂ ਜਿਹੜਾ ਹੈਗਾ ਆ ਛਾਵੇਂ ਸੁਕਾ ਲਾਂਗੇ ਤੇ ਫਿਰ ਜਿਹੜਾ ਵਧੀਆ ਕੇਸ ਮਤਲਬ ਰਹਿੰਦਾ ਆ।
ਖਾ ਲੈਣੀ ਕੋਈ।
ਜੇ ਆਪਾਂ ਇਹਨਾਂ ਨੂੰ ਧੁੱਪੇ ਸੁਕਾਈਏ ਫੇਰ ਆ ਜਿਹੜੇ ਬੀਜ ਆ, ਸੌਰੀ ਜਿਹੜੇ ਕੇਸਰ ਦੇ ਮਤਲਬ ਧਾਗੇ ਹੁੰਦੇ ਆ, ਉਹ ਜਿਹੜੇ ਹੈਗੇ ਆ ਕਲਰ ਚੇਂਜ ਕਰ ਜਾਂਦੇ ਆ ਤੇ ਵਧੀਆ ਨਹੀਂ ਰਹਿੰਦੇ ਹੈਗੇ। ਇਸ ਕਰਕੇ ਨਾ ਇਹਨਾਂ ਨੂੰ ਛਾਵੇਂ ਸੁਕਾਉਣਾ ਪੈਂਦਾ ਆ ਤੇ ਬਾਕੀ ਜਿਹੜੇ ਵਿੱਚੋਂ ਬੀਜ ਨਿਕਲਣਗੇ ਉਹ ਆਪਾਂ ਰੱਖ ਲਾਂਗੇ ਅਗਲੀ ਵਾਰ ਨੂੰ ਬੀਜਣ ਵਾਸਤੇ। ਵੈਸੇ ਤਾਂ ਕੇਸਰ ਬਹੁਤ ਮਹਿੰਗਾ ਆ, ਪਰ ਆਪਾਂ ਜਿਹੜਾ ਹੈਗਾ ਆ 10 ਕੁ ਬੂਟੇ ਘਰੇ ਲਾ ਲਏ ਆ। ਕਿਉਂ ਇਹ ਹੁਣ ਜਿੱਦਾਂ ਆਪਣੇ ਨਾ ਖੇਤੀ ਕਰਦੇ ਆ ਹਨਾ, ਤੇ ਆਪਣੇ ਸਿਰਫ ਝੋਨਾ, ਕਣਕ, ਆਲੂ ਤੇ ਮੂੰਗੀ ਤੱਕ ਸੀਮਤ ਆ। ਜੇਕਰ ਆਪਣੇ ਹਨਾ ਇਹ ਖੇਤੀ ਕੀਤੀ ਜਾਵੇ ਕੇਸਰ ਦੀ, ਤਾਂ ਪੰਜਾਬ ਦੇ ਵਿੱਚ ਵੀ ਕਿਸੇ ਕੰਮ ਦੀ ਕਮੀ ਨਹੀਂ ਰਹੂਗੀ, ਕਿਉਂਕਿ ਇਹਦੀ ਫਸਲ ਬਹੁਤ ਮਹਿੰਗੀ ਵਿਕਦੀ ਆ। ਮਤਲਬ ਮੈਨੂੰ ਨਹੀਂ ਪਤਾ ਕਿੰਨੇ ਚ ਲੱਖਾਂ 'ਚ ਕੀਮਤ ਆ ਇਹਦੀ, ਉਹ ਤੁਸੀਂ YouTube 'ਤੇ ਸਰਚ ਕਰਕੇ ਦੇਖ ਲਿਓ। ਮਤਲਬ 3 3.5 ਲੱਖ ਰੁਪਏ ਸ਼ਾਇਦ ਹੋਊਗੀ। ਤੇ ਲਓ ਜੀ ਆਪਾਂ ਜਿਹੜਾ ਹੈਗਾ ਆ ਚਾਹ ਪਾਣੀ ਪੀ ਲਈਏ। ਇੱਧਰ ਜਵਾਕ ਸਾਡੇ ਘਰੇ ਖੇਡਣ ਆਏ ਹੋਏ ਆ। ਨਹੀਂ ਨਹੀਂ, ਆਹ ਬੱਚੇ ਸਾਡੇ ਖੇਡਣ ਆਏ ਹੋਏ ਆ, ਕੁਛ ਬਾਹਰ ਚਲੇ ਗਏ। ਆਹ ਮੇਰਾ ਬੇਟਾ ਆ।
ਮੰਮਾ ਜੀ, ਮੰਮਾ ਨੂੰ ਜਿਹੜੇ ਉੱਥੇ ਆਈਫੋਨ ਵਾਲੇ ਚਾਰਜਰ ਤੇ ਆਪਾਂ ਹੈੱਡਫੋਨ ਚਾਰਜਰ ਲਾਏ ਤੇ ਉਹ ਕਿੱਥੇ ਗਏ?
ਪਤਾ ਨਹੀਂ ਚਾਚੇ ਕੋਲ ਨਾ ਹੋਣ।
ਧੋ ਤੇ ਮੈਂ ਉੱਥੇ ਸੀ।
ਲਓ ਜੀ ਆਪਾਂ ਚਾਹ ਪਾਣੀ ਪੀ ਲਈਏ ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਤੇ ਅੱਜ ਬਣਾਵਾਂਗੇ ਆਪਾਂ ਆਲੂ ਪਕੌੜਿਆਂ ਦੀ ਸਬਜ਼ੀ। ਚਲੋ ਜੀ ਆਪਾਂ ਚਾਹ ਪੀ ਲਈਏ। ਲਓ ਜੀ ਸਬਜ਼ੀ ਆਪਾਂ ਧਰ ਲਈ ਆਲੂ ਪਕੌੜਿਆਂ ਦੀ ਤੇ ਤੁਹਾਨੂੰ ਨਿੰਮ ਦਿਖਾਉਣੇ ਕਿੰਨੀ ਸੋਹਣੀ ਲੱਗਦੀ।
ਪਿੰਡਾ ਹੀ ਹੈਗਾ। ਪਿੰਡ ਉਹ ਪਿੰਡ।
ਦੇਖ ਦੇਖੋ ਹਨਾ ਕਿੰਨੀ ਸੋਹਣੀ ਲੱਗਦੀ ਆ, ਫੁੱਲਾਂ ਨਾਲ ਬਿਲਕੁਲ ਭਰੀ ਪਈ ਆ, ਕੋਈ ਜਗ੍ਹਾ ਨਹੀਂ ਹੈਗੀ ਜਿਹੜੀ ਲੱਗੇ, ਇਹਨੂੰ ਲੱਗੇ ਨਹੀਂ ਫੁੱਲ। ਦੇਖ ਕਿੰਨਾ ਫਰਕ ਆ, ਨਾਲ ਨੇੜੇ ਨੇੜੇ ਲੱਗੀਆਂ ਨੇ। ਚਲੋ ਜੀ ਸਬਜ਼ੀ ਸੁਬਜ਼ੀ ਆਪਾਂ ਧਰਤੀ ਤੇ ਬੱਚੇ ਖੇਡਦੇ ਆ ਬਾਹਰ, ਇੱਕ ਆ ਬੈਠੀ ਆ,
ਇਹ ਆਈ ਹੈ ਭਾਈ ਸਾਡੀ ਕੁੜੀ ਨਿਕੜੀ।
ਦਿਖਾ ਕੇ ਲਿਆਉਂਦੇ ਆ ਬਾਹਰ ਵੀ।
ਸਾਈਕਲ ਤੋਂ ਆਏ ਬੱਚੇ।
ਸਾਈਕਲਾਂ ਨਾਲ ਖੇਡੀ ਜਾਂਦੇ, ਸਾਈਕਲ ਹੀ ਸਾਈਕਲ ਲਏ ਆ, ਲਈ ਫਿਰਦੇ ਆ। ਸਾਡੀ ਦੋਹਤੀ ਬੈਠੀ ਆ, ਦੋਹਤੀ ਦੋ ਤਵਾਣਾ ਸਾਡੀ ਇਹ। ਛੁੱਟੀਆਂ 'ਚ ਹੀ ਹਨਾ ਦੋਹਤੇ ਦੋਹਤੀਆਂ ਨਾਨਕੀ ਆਉਂਦੇ ਆ, ਕਾਫੀ ਟਾਈਮ ਬਾਅਦ ਆਉਂਦੇ ਆ ਵਿਚਾਰੇ।
ਰੈੱਡ
ਤੇ ਆਹ ਸਾਡੇ ਜਵਾਕ ਖੇਡੀ ਜਾਂਦੇ ਬਾਹਰ, ਕਿਵੇਂ ਸਾਈਕਲਾਂ
ਹੈਲੋ ਗਾਇਸ, ਅਲੀ ਪਾ ਨਵੇਂ ਵਲੌਗ ਲਈ ਹੈਲੋ।
ਨਵੇਂ ਬਲੌਗ
ਦਾ ਲਾਈ ਆ ਸੇਲ। ਤੇ ਆ ਉੱਥੇ ਕਿ ਜੇ ਬੰਦੇ ਬੈਠੇ ਹੁੰਦੇ ਜਿੱਥੇ ਰੂੜੀ ਜੀ ਉਹਦੇ ਪਰਲੇ ਪਾਸੇ। ਇਹ ਹੈਗਾ ਸਾਡੇ ਬਾਹਰ ਦਾ ਵਿਊ ਲੁੱਕ।
ਬਾय कर दो बाय वीडियो देखने के लिए।
ਤੇ ਇੱਧਰ ਹੈਗੀ ਆ ਪਾਰਕ।
ਵੀਡੀਓ ਲਾਈਕ, ਵੀਡੀਓ ਕਰ ਦੋ ਲਾਈਕ, ਵੀਡੀਓ ਲਾਈਕ ਕਰ ਦਿਓ।
अच्छा वीडियो लाइक कर दिया करो भाई,
ਗਾਇਸ, ਵੀਡੀਓ ਲਾਈਕ हम ਰਹੇ हैं, टायर में हवा गिर।
कर लाइक कर दो भाई, मैंने तो और ले आएंगे।
ਬਾਈ ਟਾਟਾ।
ਲਓ ਜੀ, ਬੱਚੇ ਖੇਡ ਰਹੇ ਆ ਸਾਈਕਲਾਂ ਨਾਲ। ਤੇ ਗਾਂ ਨੂੰ ਕੇਰਾਂ ਅਸੀਂ ਪੱਠੇ ਪੁੱਠੇ ਖਵਾਤੇ ਆ, ਖਾ ਕੇ ਰੱਜ ਲਈ ਆ। ਤੇ ਇਹਨੂੰ ਅਸੀਂ ਇੱਥੇ ਬਾਹਰ ਬੰਨ੍ਹਤਾ, ਹੁਣ ਧਾਰ ਚੋਣ ਵੇਲੇ ਅੰਦਰ ਕਰ ਦਿਆਂਗੇ।
ਕੁੜੀ ਢੱਕਦੀ।
ਲਓ ਜੀ, ਆਪਾਂ ਆ ਗਏ ਰਸੋਈ 'ਚ ਤੇ ਆਟਾ ਗੁੰਨ ਲੈਂਦੇ ਆ। ਗੈਸ ਮੈਂ ਉੱਧਰ ਕਰਤਾ ਫਿਰ ਸੈਲਫ ਤੇ, ਇੱਥੇ ਲੋਟ ਨਹੀਂ ਆਉਂਦਾ, ਮੈਂ ਉੱਧਰ ਕਰਕੇ ਗੁੰਨਦੀ ਹਾਂ ਆਟਾ। ਕਈ ਵਾਰ ਤਾਂ ਮੈਂ ਉਵੇਂ ਹੀ ਗੁੰਨ ਲੈਂਦੀ ਹਾਂ, ਤੇ ਪਰ ਅੱਜ ਮੈਂ ਥੋੜ੍ਹਾ ਜਿਹਾ ਗੈਸ ਪਰੇ ਕਰਤਾ, ਫਿਰ ਜਿਹੜਾ ਖੁੱਲ੍ਹੀ ਜਿਹੀ ਜਗ੍ਹਾ ਤੇ ਆਟਾ ਗੁੰਨਣਾ ਸੌਖਾ ਹੋ ਜਾਂਦਾ। ਆਟਾ ਜਿਹੜਾ ਮੈਂ ਥੋੜ੍ਹਾ ਹੀ ਗੁੰਨਣਾ, ਥੋੜ੍ਹਾ ਜਿਹਾ ਪਿਆ ਵੀ ਹੈ, ਉਹ ਪਕਾ ਲਾਂਗੇ। ਟਾਈਮ ਵੀ ਕਾਫੀ ਹੋ ਗਿਆ, ਮੈਂ ਚੱਲ ਮੈਂ ਗੁੰਨ ਕੇ ਰੱਖ ਲਾਂ। ਅੱਜ ਵਲੋਗ ਆ ਜਿਹੜਾ ਲੇਟ ਹੀ ਆਊਗਾ, ਇਹ ਅੱਜ ਹੀ ਬਣਾਇਆ, ਅੱਜ ਹੀ ਆਪਾਂ ਅਪਲੋਡ ਕਰ ਦੇਣਾ। ਮੈਂ ਥੋੜ੍ਹਾ ਜਿਹਾ ਲੇਟ ਹੋ ਜੂ, 6:30 6:45 ਹੋ ਜਾਣਗੇ, 6:30 ਤਾਂ ਹੋਏ ਵੇ ਹੋਣਗੇ ਮੇਰੇ ਖਿਆਲ ਨਾਲ। 7 ਵਜੇ ਨੂੰ ਆਪਾਂ ਅਪਲੋਡ ਕਰ ਦਿਆਂਗੇ, ਲੇਟ ਹੋ ਜੂਗਾ ਕੋਈ ਚੱਕਰ ਨਹੀਂ, ਥੋੜ੍ਹਾ ਬਹੁਤਾ ਤਾਂ ਚੱਲ ਜਾਂਦਾ। ਵੈਸੇ 5 ਵਜੇ ਪਾਉਂਦੇ ਹੁੰਦੇ ਆ। ਬਸ ਬਾਕੀ ਕੰਮ ਆਪਣੇ ਨਿਬੜੇ ਹੋਏ ਆ, ਰੋਟੀ ਪਕਾਉਣ ਵਾਲੀ ਰਹਿ ਜੂਗੀ ਆਟਾ ਗੁੰਨ ਕੇ, ਤੇ ਦੁੱਧ ਆ ਜਿਹੜਾ ਡੈਡੀ ਹੋਈ ਧਾਰ ਚੋਂਦੇ ਹੁੰਦੇ ਆ, ਮੇਰੇ ਤੋਂ ਹਲੇ ਨਹੀਂ ਚੋ ਹੁੰਦੀ, ਬਾਕੀ ਚੋਣ ਵੀ ਨਹੀਂ ਦਿੰਦੇ ਮੈਨੂੰ, ਕਹਿ ਦਿੰਦੇ ਮੈਂ ਆਪੇ ਚੋ ਲੂੰਗਾ। ਬਸ ਦੁੱਧ ਗਰਮ ਕਰਕੇ ਰੋਟੀ ਪਕਾ ਲੈਣੀ ਆ, ਬਸ ਇੰਨਾ ਕੁ ਕੰਮ ਜਿਹੜਾ ਆਪਣਾ ਰਹਿ ਜੂਗਾ।
ਰੋਟੀ ਅਸੀਂ ਤਾਂ ਲੇਟ ਬਣਾਉਂਦੇ ਹਾਂ ਕਿਉਂਕਿ ਸਰਦਾਰ ਜੀ ਹਲੇ ਕੰਮ ਤੋਂ ਨਹੀਂ ਨਾ ਆਏ ਹੈਗੇ। ਜਦੋਂ ਉਹ ਕੰਮ ਤੋਂ ਆ ਗਏ ਫਿਰ ਆਪਾਂ ਰੋਟੀ ਤਾਂ ਜਦ ਹੀ ਪਕਾਉਣ ਲੱਗ ਜਾਂਦੀ ਆ, ਕਦੇ ਮੰਮੀ ਪਕਾ ਲੈਂਦੇ, ਕਦੇ ਮੈਂ ਪਕਾ ਲੈਂਦੀ ਹਾਂ। ਉਹ ਤਾਂ ਸਾਡਾ ਲੋਟ ਲੱਗੇ ਦਾ ਹੁੰਦਾ ਕਿਉਂਕਿ ਅਸੀਂ ਚੁੱਲ੍ਹੇ ਤੇ ਬਣਾਉਣੀ ਹੁੰਦੀ ਹੈ ਰੋਟੀ, ਗੈਸ ਤੇ ਨਹੀਂ। ਸੁਬਾਹ ਨਹੀਂ ਗੈਸ ਤੇ, ਸੌਰੀ, ਸੁਬਾਹ ਤਾਂ ਅਸੀਂ ਗੈਸ ਤੇ ਬਣਾਉਂਦੇ, ਮਤਲਬ ਸ਼ਾਮ ਨੂੰ ਨਹੀਂ ਬਣਾਉਂਦੇ ਹੈਗੇ, ਸ਼ਾਮ ਨੂੰ ਤਾਂ ਸਾਡੇ ਚੁੱਲ੍ਹੇ ਤੇ ਹੀ ਬਣਦੀ ਹੈ। ਲੋ ਜੀ, ਆਟਾ ਵੀ ਆਪਾਂ ਗੁੰਨ ਲਿਆ ਆ। ਤੇ ਜੇਕਰ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਆਟਾ ਆਪਾਂ ਗੁੰਨ ਕੇ ਰੱਖਤਾ, ਬਸ ਹੁਣ ਇਹਨੂੰ ਮੈਂ ਕੌਲੇ 'ਚ ਕੱਢ ਕੇ ਰੱਖ ਦੇਣਾ ਆ। ਕੌਲੇ 'ਚ ਕੱਢ ਕੇ ਜਦੋਂ ਰੱਖ ਦਈਦਾ ਨਾ ਫਿਰ ਢੱਕ ਕੇ, ਫਿਰ ਛਿੱਕਰੀ ਨਹੀਂ ਆਉਂਦੀ ਹੈਗੀ, ਨਹੀਂ ਤਾਂ ਛਿੱਕਰੀ ਜਿਹੀ ਆ ਜਾਂਦੀ ਹੈ, ਫਿਰ ਰੋਟੀਆਂ ਵੀ ਨਹੀਂ ਵਧੀਆ ਬਣਦੀਆਂ। ਲਓ ਜੀ, ਚਲੋ ਜੀ, ਬਲੌਗ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।